ਦੋਸਤੋ, ਭਾਨਾ ਸਿੱਧੂ ਬਹੁਤ ਮਾੜਾ ਬੰਦਾ। ਅੱਜ ਆਪਣੇ ਕੋਲ ਇੱਕ ਬਾਈ ਆਇਆ ਜਿਹਦਾ 15 ਤੋਂ 20 ਲੱਖ ਰੁਪਈਆ ਨੁਕਸਾਨ ਭਾਨੇ ਸਿੱਧੂ ਨੇ ਕੀਤਾ ਤੇ ਕਿਵੇਂ ਨੁਕਸਾਨ ਕੀਤਾ ਉਹਦਾ, ਉਹ ਬਾਈ ਨਾਲ ਕਰਦੇ ਆਂ। ਆਜੋ ਫਿਰ ਗੱਲਬਾਤ। ਦੋਸਤੋ, ਆਪਾਂ ਉਹ ਬਾਈ ਕੋਲੇ ਆ ਗਏ ਆ। ਆ ਬਾਈ ਮੇਰੇ ਨਾਲ ਆ ਜਿਹਦਾ 15 ਤੋਂ 20 ਲੱਖ ਦਾ ਨੁਕਸਾਨ ਭਾਨੇ ਨੇ ਕੀਤਾ। ਬਾਈ ਜੀ, ਕੀ ਨਾਂ ਤੁਹਾਡਾ?
Lakhwinder Sra.
ਕੀ ਕੰਮ ਕਰਦੇ ਹੋ?
ਮੈਂ ਏਜੰਟ ਹੈ ਬਾਈ ਜੀ।
ਠੱਗ ਏਜੰਟ?
ਹਾਂਜੀ, ਨਹੀਂ ਨਹੀਂ, ਮਤਲਬ ਏਜੰਟ ਹੈ ਜੀ, ਮੈਂ ਕੰਮ ਕਰਦਾ, ਮਤਲਬ ਬਾਹਰ ਬੂਰ ਭੇਜਣ ਵਾਲਾ ਕੰਮ ਕਰਦਾ ਜੀ।
ਤੇ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਭਾਨੇ ਨੇ 15 ਤੋਂ 20 ਲੱਖ ਦਾ ਨੁਕਸਾਨ ਕਰਤਾ, ਕੀ ਨੁਕਸਾਨ ਕੀਤਾ ਤੁਹਾਡਾ?
15 ਤੋਂ 20 ਲੱਖ ਦਾ ਨੁਕਸਾਨ ਬਈ ਪਹਿਲਾਂ ਕਰ ਦਿੱਤਾ ਅਤੇ ਮੈਨੂੰ ਲੱਗਦਾ ਵੀ ਜੇ ਐਂ ਚੱਲਦਾ ਰਿਹਾ ਤਾਂ 30-40 ਲੱਖ ਦਾ ਨੁਕਸਾਨ ਉਹ ਮੇਰਾ ਹੋਰ ਕਰਕੇ ਜਾਊਗਾ। ਉਹ ਹਟਦਾ ਨਹੀਂ ਗਾ। ਉਹਨੂੰ ਬਹੁਤ ਵਾਰ ਕਹਿ ਤਾ, ਬਹੁਤ ਵਾਰ ਸਮਝਾਤਾ, ਪਰ ਉਹ ਹਟ ਨਹੀਂ ਰਿਹਾ। 20 ਲੱਖ ਦਾ ਨੁਕਸਾਨ ਉਹਨੇ ਇਹ ਤੋਂ ਪਹਿਲਾਂ ਕਰ ਚੁੱਕਾ ਅਤੇ 40-50 ਲੱਖ ਦਾ ਮੈਨੂੰ ਲੱਗਦਾ ਨੁਕਸਾਨ ਉਹ ਹੋਰ ਕਰੂਗਾ। ਉਹਨੂੰ ਮੈਂ ਨਾਲੇ ਕਹਿ ਰੱਖਿਆ ਵੀ ਬਈ ਤੂੰ ਲੱਖ ਰੁਪਏ ਮੇਰੇ ਤੋਂ ਲੈ ਲਾ, ਪਰ ਉਹ ਨਹੀਂ ਮੰਨ ਰਿਹਾ। ਪਰ ਲੱਖ ਰੁਪਏ ਦੇ ਚੱਕਰ 'ਚ ਮੈਂ ਇਸ ਵੀ ਚੱਲ ਬਚ ਜਾਂਗੇ ਹੈ ਨਾ, ਪਰ ਨਹੀਂ, ਉਹਨੇ 20 ਲੱਖ ਰੁਪਏ ਦਾ ਨੁਕਸਾਨ ਕੀਤਾ ਮੇਰਾ।
ਬਾਈ, ਫਿਰ ਤੁਸੀਂ ਠੱਗੀਆਂ ਮਾਰੀਆਂ ਹੋਈਆਂ?
ਨਹੀਂ ਬਈ, ਠੱਗੀਆਂ ਨਹੀਂ, ਉਹ ਤਾਂ ਬਾਹਰ ਭੇਜਣ ਦਾ। ਦੇਖੋ, ਜਿਹਨੇ ਜਾਣਾ ਉਹਨੇ ਤਾਂ ਜਾਣਾ ਹੀ ਜਾਣਾ। ਆਪਣੇ ਲੋਕ ਜਿਵੇਂ ਜ਼ਮੀਨ ਜਮੂਨ ਵੇਚੀ ਜਾਂਦੇ ਨਾ, ਕਿਸੇ ਨੇ ਕਿੱਲਾ ਵੇਚਿਆ ਹੁੰਦਾ 20 ਲੱਖ ਦੀ, 30 ਲੱਖ ਦੀ ਕਿੱਲਾ ਵੇਚ ਕੇ ਅਗਲੇ ਨੇ ਬਾਹਰ ਜਾਣਾ ਹੁੰਦਾ। ਅਤੇ ਬਾਹਰ ਜਾਣ ਦਾ ਵੀਰੇ ਜਿਹਨੂੰ ਕੀੜਾ ਆ ਗਿਆ ਅਤੇ ਉਹਨੇ ਜਾਣਾ ਹੀ ਜਾਣਾ। ਉਹ ਮੇਰੇ ਕੋਲ ਨਾ ਉਹ ਕਿਸੇ ਹੋਰ ਕੋਲੇ ਜਾਊ, ਉਹਨੇ ਆਖਰਕਾਰ ਢੂਹੀ ਮਰਾਉਣੀ ਹੈਗੀ। ਅਤੇ ਬਈ ਉਹ ਮੇਰੇ ਕੋਲੇ ਆਇਆ ਸੀਗਾ ਅਤੇ ਮੈਂ ਉਹਨੂੰ ਕਿਹਾ ਸੀ ਵੀ ਚੱਲ ਤੈਨੂੰ ਅਮਰੀਕਾ ਭੇਜ ਦੂੰ 20 ਲੱਖ ਰੁਪਏ ਦੇ ਵਿੱਚ। ਭੇਜਣਾ ਭੁੱਜਣਾ ਤਾਂ ਮਤਲਬ ਕੀ ਸੀਗਾ, ਮੈਂ 20 ਲੱਖ ਉਹ ਤੋਂ ਲੈ ਲਿਆ ਸੀਗਾ। ਬਾਅਦ 'ਚ ਉਹਨੇ ਜਦੋਂ ਕਰਦਾ ਰਿਹਾ ਵੀਜ਼ਾ, ਉਹਨਾਂ ਕੀ ਆਉਣਾ ਸੀ, ਜਦੋਂ ਮੈਨੂੰ ਕਿਹੜਾ ਕੋਈ ਪ੍ਰੋਸੈਸ ਕਰਨਾ ਹੁੰਦਾ। ਮੈਂ ਉਹਨੂੰ 5 ਕੁ ਲੱਖ ਰੁਪਏ ਮੋੜਤਾ ਸੀ, 15 ਲੱਖ ਮੈਂ ਉਹਦਾ ਰੱਖ ਲਿਆ ਸੀਗਾ। ਭਾਨੇ ਨੇ ਫੋਨ ਕਰ ਕਰਾ ਕੇ, ਕਰ ਕਰਾ ਕੇ, ਕਰ ਕਰਾ ਕੇ ਮੈਥੋਂ 15 ਲੱਖ ਰੁਪਏ ਮੁੜਵਾਤਾ। ਨਾਲੇ ਮੈਨੂੰ ਕਿਹਾ ਸੀ ਵੀ ਤੈਨੂੰ ਲੱਖ ਰੁਪਏ ਦੇ ਤੂੰ ਚੁੱਪ ਕਰ ਜਾ। ਇਹ ਚੁੱਪ ਨਹੀਂ ਕੀਤਾ ਨੇ, ਮੇਰਾ 15 ਲੱਖ ਦਾ ਨੁਕਸਾਨ ਕੀਤਾ। ਅਤੇ ਅਜੇ ਤਿੰਨ ਚਾਰ ਬੰਦੇ ਹੋਰ ਆ ਜਿਨ੍ਹਾਂ ਦਾ ਮੈਂ 15-15, 20-20 ਲੱਖ ਦੇਣਾ, ਉਹਨਾਂ ਨੂੰ ਫੇਰ ਮਗਰ ਲਾਈ ਫਿਰਦਾ। ਯਾਰ ਐਂ ਥੋੜ੍ਹੀ ਹੁੰਦਾ ਗਾ, ਸਾਡਾ ਕੰਮ ਹੈ ਯਾਰ, ਅਸੀਂ ਕੰਮ ਕਰਦੇ, ਸਾਨੂੰ ਕੰਮ ਕਿਉਂ ਨਹੀਂ ਕਰਨ ਦਿੰਦੇ?
ਬਾਈ, ਜਦੋਂ ਤੁਹਾਨੂੰ ਕੰਮ ਦਾ ਪ੍ਰੋਸੈਸ ਹੀ ਨਹੀਂ ਕਰਨਾ ਆਉਂਦਾ, ਕੰਮ ਦੀ ਜਾਣਕਾਰੀ ਨਹੀਂ ਹੈਗੀ, ਫਿਰ ਤੁਸੀਂ ਇਹ ਸੈਂਟਰ ਕਾਹਦੇ ਵਾਸਤੇ ਖੋਲ੍ਹਿਆ?
ਨਹੀਂ ਬਾਈ ਜੀ, ਕੰਮ ਸਾਡਾ ਤਾਂ ਕੰਮ ਹੀ ਦੇਖੋ ਠੱਗੀਆਂ ਦਾ ਨਾ, ਅਸੀਂ ਤਾਂ ਮਾਰਨੀ ਹੀ ਠੱਗੀਆਂ, ਸਾਨੂੰ ਕੋਈ ਭੇਜਣ ਭੂਜਣ ਦਾ ਨਹੀਂ ਪਤਾ, ਪਰ ਲੋਕਾਂ ਨੇ ਠੱਗੀਆਂ ਮਰਾਉਣੀਆਂ ਨਾ ਵੀ ਸਾਡਾ ਜਿਹੜੀ ਚੀਜ਼ ਦੇਖੋ ਲੋਕ ਚਾਹੁੰਦੇ ਹੈਗੇ। ਲੋਕ ਹੁਣ ਕਹਿੰਦੇ ਕਿ ਚਿੱਟਾ ਪੀਣਾ ਗਾ ਤਾਂ ਚਿੱਟਾ ਵੇਚੀ ਜਾਂਦੇ। ਹੁਣ ਲੋਕ ਕਹਿੰਦੇ ਅਸੀਂ ਬਾਹਰ ਭੇਜਣ ਦੇ ਨਾਂ 'ਤੇ ਠੱਗੀਆਂ ਖਾਣੀਆਂ, ਤਾਂ ਅਸੀਂ ਵੀ ਠੱਗੀਆਂ ਮਾਰੀ ਜਾਂਦੇ। ਦੇਖੋ ਅਸੀਂ ਨਾ ਮਾਰਾਂ, ਕੋਈ ਹੋਰ ਠੱਗੀ ਮਾਰੂ। ਠੱਗੀ ਤਾਂ ਦੇਖੋ ਕਿਸੇ ਨੇ ਤਾਂ ਮਾਰਨੀ ਮਾਰਨੀ। ਹੁਣ ਜਦੋਂ ਜਿਹਨੂੰ ਆਦਤ ਹੀ ਪੈ ਗਈ ਆ, ਉਹਨੇ ਫਿਰ ਇਹ ਕੰਮ ਤਾਂ ਕਰਨਾ ਹੀ। ਵੀ ਸਾਡਾ ਇਹ ਕੰਮ ਹੈ ਇੱਕ, ਐਂ ਸਮਝ ਲਓ ਕਿ ਸਿਸਟਮ ਬਣ ਗਿਆ ਪੰਜਾਬ ਦੇ ਵਿੱਚ ਇਹ ਠੱਗੀਆਂ ਵਾਲਾ, ਅਤੇ ਬਈ ਇਹ ਚੱਲਣ ਦੇਣਾ ਚਾਹੀਦਾ। Bhaana Sidhu ਕੀ ਦੇ ਰਿਹਾ ਸਰਕਾਰਾਂ ਨੂੰ? ਕੀ ਦੇ ਰਿਹਾ? ਕੁਛ ਨਹੀਂ ਦੇ ਰਿਹਾ। ਸਿਸਟਮ ਨੂੰ ਕੀ ਦੇ ਰਿਹਾ? ਕੁਛ ਨਹੀਂ ਦੇ ਰਿਹਾ। ਅਸੀਂ ਦੇ ਰਹੇ ਨਾ।
ਤੁਸੀਂ ਕੀ ਚਾਹੁੰਦੇ ਹੋ ਵੀ ਭਾਨਾ ਸਿੱਧੂ ਤੁਹਾਡੇ ਨਾਲ ਰਲ ਕੇ ਤੁਹਾਡੇ ਤੁਸੀਂ ਵੀ ਖਾਈ ਚੱਲੋ ਤੇ ਉਹਨੂੰ ਵੀ ਖਵਾਈ ਚੱਲੋ?
ਬਾਈ ਜੀ ਦੇਖੋ, ਅਸੀਂ 25 ਪੈਸੇ ਹਿੱਸਾ ਦਿੰਦੇ ਹਾਂ, ਇਹਨੂੰ ਵੀ ਦੇ ਦਿਆ ਕਰਾਂਗੇ, 5 ਪੈਸੇ ਹਿੱਸਾ ਇਹ ਲੈ ਲਿਆ ਕਰੇ। ਸਾਡਾ ਮੰਨ ਲਓ 100 ਦੇ ਵਿੱਚੋਂ 25 ਪੈਸੇ ਅਸੀਂ ਪਹਿਲਾਂ ਹੀ ਦਿੰਦੇ ਹਾਂ, ਤਾਂ ਜਾਂਦੇ ਸਾਡੇ ਪੈਸੇ। 5 ਪੈਸੇ ਇਹਨੂੰ ਦੇ ਦਿਆ ਕਰਾਂਗੇ, ਅਸੀਂ ਸਮਝ ਲਾਂਗੇ ਸਾਡੇ ਕੋਲ 70 ਹੀ ਬਚੇ। ਸਾਡੇ ਨਾਲ ਮਿਲੇ, ਇਹ ਵੀ ਰੁਪਈਏ ਕਮਾਵੇ, ਘਰੇ ਬੈਠ ਕੇ ਕੁਛ ਕਰਨ ਦੀ ਲੋੜ ਨਹੀਂ।
ਬਾਈ, ਤੁਹਾਨੂੰ ਐ ਨਹੀਂ ਲੱਗਦਾ ਵੀ ਜਿਹੜੇ ਤੁਸੀਂ ਚੰਗਾ ਕੰਮ ਕਰਨ ਵਾਲੇ ਏਜੰਟ ਆ ਉਹਨਾਂ ਨੂੰ ਬਦਨਾਮ ਕਰ ਰਹੇ ਹੋ ਤੁਹਾਡੇ ਵਰਗੇ ਬੰਦੇ?
ਬਈ ਚੰਗੇ ਵਾਲੇ ਜਿਨ੍ਹਾਂ ਲੋਕਾਂ ਨੇ ਮਤਲਬ ਸਟੱਡੀ ਵੀਜ਼ਾ ਵਗੈਰਾ ਲਵਾਉਣਾ ਹੈ, ਇੱਕ ਨੰਬਰ ਦੇ ਜਿਹੜੇ ਡਾਕੂਮੈਂਟ ਹੈ, ਉਹ ਅਗਲਾ ਜਾਂਦਾ ਹੀ ਚੰਗੇ ਕੋਲੇ। ਸਾਡੇ ਕੋਲੇ ਤਾਂ ਉਹ ਆਉਂਦਾ ਜਿਹੜਾ ਕਹਿੰਦਾ ਯਾਰ ਮੈਨੂੰ ਮੇਰੇ ਕੋਲੇ ਕੋਈ ਡਾਕੂਮੈਂਟ ਨਹੀਂ, ਕੁਛ ਨਹੀਂ, ਬਾ ਮੈਨੂੰ ਤਾਂ ਬਾਹਰ ਭੇਜ ਦਿਓ। ਉਹੋ ਜਿਹੇ ਲੋਕ ਆਉਂਦੇ ਆ। ਪਰ ਉਹ ਤਾਂ ਬਈ ਢੂਹੀ ਮਰਾਉਣਗੇ, ਅਸੀਂ ਫਿਰ ਬਈ ਤਿਆਰ ਬੈਠੇ ਹਾਂ।
ਇਹ ਧੱਕਾ ਨਹੀਂ ਯਾਰ, ਬੰਦਾ ਬਹੁਤ ਗਰੀਬ ਬੰਦਾ ਹੁੰਦਾ, ਕੋਈ ਪੈਲੀ ਵੇਚ ਕੇ ਆਉਂਦਾ, ਕੋਈ ਘਰ ਵੇਚ ਕੇ ਆਉਂਦਾ, ਤੇ ਤੁਸੀਂ ਉਹਦਾ ਪੈਸਾ ਜਿਹੜਾ ਐਂ ਕੱਖਰ ਪੱਖਰ ਕਰ ਦਿੰਦੇ ਹੋ।
ਨਹੀਂ ਚਲੋ ਕੋਈ ਗੱਲ ਨਹੀਂ ਬਈ, ਇਹਦੇ 'ਚ ਕੀ ਹੈਗਾ, ਉਹਨਾਂ ਨੇ ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨੇ ਢੂਹੀ ਮਰਵਾਉਣੀ ਹੈ। ਉਹਨੇ ਜਿੰਨਾ ਚਿਰ ਉਹਦੀ ਕਿਸੇ ਕੋਲ ਕਿੱਲਾ ਜ਼ਮੀਨ ਆ, ਉਹਦੀ ਬਾਹਰ ਭੇਜਣ ਦੇ ਨਾਂ 'ਤੇ ਠੱਗੀ ਨਹੀਂ ਜਾਂਦੀ, ਓਨਾ ਚਿਰ ਉਹਨੇ ਰੁਕਣਾ ਥੋੜ੍ਹੀ ਹੈ, ਉਹਨੇ ਜਾਣਾ ਹੀ ਜਾਣਾ ਗਾ। ਉਹ ਬੇਸ਼ੱਕ ਅਮਰੀਕਾ ਡੌਂਕੀ ਲਾਉਂਦਾ ਲਾਉਂਦਾ ਉੱਥੇ ਪਨਾਮਾ ਦੇ ਜੰਗਲਾਂ 'ਚ ਮਰ ਜੇ, ਪਰ ਉਹਨੇ ਜਾਣਾ ਹੀ ਜਾਣਾ। ਉਹਨੇ ਉਹ ਉੱਥੇ ਮਰ ਜਾਂਦਾ, ਉਹਦੇ ਨਾਲ ਤਾਂ ਚੰਗਾ ਹੀ, ਅਸੀਂ ਤਾਂ ਮਾੜੀ ਜਿਹੀ ਠੱਗੀ ਮਾਰਦੇ, ਬੰਦਾ ਤਾਂ ਨਹੀਂ ਮਾਰਦੇ, ਇਹ ਤਾਂ ਛੋਟਾ ਕੰਮ ਹੈ। ਸੋ ਭਾਨੇ ਸਿੱਧੂ ਨੂੰ ਤਾਂ ਬੇਨਤੀ ਹੈ ਬਈ, ਸਰਕਾਰ ਨੂੰ ਬੇਨਤੀ ਹੈ ਵੀ ਲਗਾਮ ਪਾਓ ਯਾਰ ਇਹਨੂੰ, ਇਹ ਐਂ ਤਾਂ ਬੰਦ ਕਰ ਦੇਣਗੇ, ਠੱਗੀ ਠੋਰੀ ਦਾ ਕੰਮ ਹੀ ਬੰਦ ਹੋ ਜੂ। ਅਸੀਂ ਕਾਹਦੀ ਰੋਟੀ ਖਾਂਦੇ ਹਾਂ? ਸਾਡੇ ਇੰਨੇ ਇੰਨੇ ਖਰਚੇ ਆ, ਸਾਡੇ ਕੋਲੇ ਗੱਡੀਆਂ, ਫੋਰਚੂਨਰਾਂ ਗੱਡੀਆਂ, ਸਾਡੇ ਬਾਊਂਸਰ ਰੱਖੇ ਹੋਏ ਆ, ਸਾਡਾ ਕੰਮ ਕਿਵੇਂ ਚੱਲੂਗਾ ਜੇ ਅਸੀਂ ਠੱਗੀ ਨਾ ਮਾਰਾਂਗੇ? ਇਹ ਤਾਂ ਗੱਲ ਗਲਤ ਆ ਨਾ। ਜਦੋਂ ਹੁਣ ਅਸੀਂ ਕੰਮ ਕਰੀ ਜਾਂਦੇ ਹਾਂ, ਅਸੀਂ ਹੁਣ ਕਹੀ ਜਾਂਦਾ ਵੀ ਅਸੀਂ ਹਿੱਸਾ ਵੀ ਦਿੰਦੇ ਹਾਂ, ਕੁਛ ਹਿੱਸਾ ਹੀ ਲੈ ਲੈ ਯਾਰ, ਸਾਡੇ ਨਾਲ ਬੈਠੇ ਗੱਲਬਾਤ ਕਰੇ। ਜਿੰਨੇ ਵੀ ਸਾਡੇ ਹੈਗੇ ਆ, ਅਸੀਂ ਠੱਗ ਜਿੰਨੇ ਵੀ ਮਤਲਬ ਸਾਡਾ ਟੋਲਾ, ਮਤਲਬ ਠੱਗ ਸ਼ਬਦ ਆ ਗਿਆ, ਮਤਲਬ ਵੀ ਜਿੰਨਾ ਵੀ ਸਾਡਾ ਮਤਲਬ ਗਰੁੱਪ ਹੈ, ਉਹ ਸਾਰੇ ਅਸੀਂ ਦੇ ਦਿਆ ਕਰਾਂਗੇ ਪੰਜ ਪੈਸੇ, ਸਾਡੇ ਨਾਲ ਗੱਲ ਤਾਂ ਕਰੇ ਇਹ।
ਤੇ ਜੇ ਬਾਈ ਜਿਹੜੇ ਚੰਗੇ ਏਜੰਟ ਨੇ ਤੁਹਾਡੇ ਕਰਕੇ ਉਹ ਬਦਨਾਮ ਹੋ ਰਿਹਾ ਤੇ ਉਹਨਾਂ ਉਹ ਰਲ ਗਏ, ਉਹ ਤੁਹਾਡੇ ਉਲਟ ਆ ਗਏ, ਭਾਨੇ ਦੇ ਨਾਲ ਰਲ ਗਏ ਉਹ, ਫਿਰ ਤੁਸੀਂ ਕਿੱਧਰ ਨੂੰ ਜਾਓਗੇ?
ਦੇਖੋ ਜੀ, ਜੇ ਤਾਂ ਸਾਡੇ ਸਾਰੇ ਲੋਕ ਹੀ ਖਿਲਾਫ ਹੋ ਗਏ, ਸਾਰਾ ਸਿਸਟਮ ਹੀ, ਫਿਰ ਤਾਂ ਵੀ ਸਾਡੇ ਜੁੱਤੀਆਂ ਹੀ ਪੈਣਗੀਆਂ, ਫਿਰ ਤਾਂ ਥੱਪੜੇ ਹੀ ਪੈਣਗੇ ਸਾਡੇ। ਹੁਣ ਕੀ ਕਰ ਸਕਦੇ? ਪਰ ਐਂ ਵੀ ਲੋਕ ਚੱਲੀ ਜਾਂਦਾ, ਲੋਕਾਂ ਨੂੰ ਚੰਗੇ ਮਾੜੇ ਦੀ ਬਾਹਲੀ ਪਛਾਣ ਨਹੀਂ ਨਾ ਇੱਥੇ, ਚੱਲੀ ਜਾਂਦਾ ਸਾਡਾ।
ਤੇ ਬਾਈ ਜੇ ਤੁਸੀਂ ਪਹਿਲਾਂ ਹੀ ਇਹ ਜੁੱਤੀਆਂ ਵਾਲਾ ਕੰਮ ਨਾ ਕਰੋ ਤੇ ਠੱਗੀਆਂ ਠੋਰੀਆਂ ਬੰਦ ਕਰ ਦਿਓ ਤੇ ਇਮਾਨਦਾਰੀ ਨਾਲ ਕੰਮ ਸ਼ੁਰੂ ਕਰ ਲਓ, ਚੰਗਾ ਨਹੀਂ ਹੈਗਾ?
ਬਈ ਇਮਾਨਦਾਰੀ ਨਾਲ 20,000 ਕਮਾਉਣ ਨਾਲੋਂ ਮੈਂ ਜੁੱਤੀਆਂ ਖਾ ਕੇ 5-10 ਲੱਖ ਰੁਪਏ ਕਮਾਉਣਾ ਚੰਗਾ ਸਮਝੂੰਗਾ। ਕੋਈ ਚੱਕਰ ਨਹੀਂ, ਇੱਕ ਵਾਰ ਰੁਪਏ ਕਮਾ ਲਏ, ਜੇ ਮੰਨ ਲਓ ਕਰੋੜ ਰੁਪਏ, 2 ਕਰੋੜ, 5 ਕਰੋੜ ਰੁਪਏ ਕਮਾ ਲਏ, ਸਾਰੀ ਜ਼ਿੰਦਗੀ ਤਾਂ ਬਣ ਜੂ। ਚਾਰ ਜੁੱਤੀਆਂ ਨਾਲ ਕੀ ਵਾਲ ਉੱਡ ਜਾਣਗੇ, ਫਿਰ ਕੀ ਹੁੰਦਾ? ਕੋਈ ਚੱਕਰ ਨਹੀਂ ਵੀਰੇ ਇਹਨਾਂ ਗੱਲਾਂ ਨਾਲ, ਐਸ਼ ਤਾਂ ਕਰਾਂਗੇ ਨਾ ਸਾਰੀ ਜ਼ਿੰਦਗੀ। ਹੁਣ ਬਲੇਜ਼ਰ ਪਾਏ ਆ ਬਈ, 10-10 ਹਜ਼ਾਰ ਦੇ ਬਲੇਜ਼ਰ ਪਾਉਣੇ ਅਸੀਂ, ਤੇ ਊਂ ਤੁਸੀਂ ਨਾ ਪਾ ਸਕੇ।
ਬਾਈ ਬੰਦੇ ਦੀ ਇੱਜ਼ਤ ਵੀ ਕੋਈ ਮਾਇਨਾ ਰੱਖਦੀ ਆ।
ਇੱਜ਼ਤ ਵੀਰੇ ਆਉਂਦੀ ਜਾਂਦੀ ਰਹਿੰਦੀ, ਜਦੋਂ ਪੈਸਾ ਆ ਗਿਆ ਇੱਜ਼ਤ ਵੀ ਆ ਜਾਊਗੀ, ਕੋਈ ਚੱਕਰ ਨਹੀਂ।
ਆਹ ਦੇਖੋ ਦੋਸਤੋ, ਆਹ ਬਾਈ ਕਹਿੰਦਾ ਮੇਰਾ 15-20 ਲੱਖ ਦਾ ਨੁਕਸਾਨ ਕਰਤਾ, ਪਰ ਇਹੋ ਜਿਹੇ ਭਰਾ ਜਿਹੜੇ ਠੱਗੀਆਂ ਮਾਰਦੇ ਨੇ ਤੇ ਭਾਨੇ ਨੂੰ ਮਾੜਾ ਵੀ ਕਹਿੰਦੇ ਨੇ। ਹੁਣ ਤੁਸੀਂ ਫੈਸਲਾ ਕਰਨਾ ਵੀ ਤੁਸੀਂ ਭਾਨੇ ਵਾਲੇ ਪਾਸੇ ਖੜਨਾ ਕਿ ਆਹ ਬਾਈਆਂ ਵਰਗੇ ਪਾਸੇ, ਜਿਹੋ ਜਿਹੇ ਬਾਈ ਨੇ, ਜਿਹੋ ਜਿਹੇ ਕੰਮ ਇਹ ਕਰਦੇ ਇਹਨਾਂ ਵਾਲੇ ਪਾਸੇ ਖੜਨਾ। ਹਾਂ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਬਈ ਮੈਂ ਤਾਂ ਇਹੀ ਕਹਿਣਾ ਵੀ ਜਿੰਨੇ ਭਾਨੇ 'ਤੇ ਆ ਪਰਚੇ ਪੁਰਚੇ ਪਏ ਚਾਈਨੀ ਚੋਰੀ ਵਾਲਾ, ਉਹ ਪਰਚਾ ਹੀ ਮੈਂ ਰਫਾ ਦਫਾ ਕਰਵਾ ਦਿੰਦਾ। ਚਾਈਨੀ ਚੋਰੀ ਵਾਲਿਆਂ ਦਾ ਚਾਈਨੀ ਦੇ ਪੈਸੇ ਮੈਂ ਦੇ ਦਿੰਦਾ, ਜਿਹੜਾ 10,000 ਦਾ ਪਰਚਾ ਪਾਇਆ ਉਹ ਵੀ 10,000 ਮੈਂ ਦੇ ਦਿੰਦਾ। ਮੈਂ ਉਹਨੂੰ ਕਹਿੰਦਾ ਵੀ ਮੈਥੋਂ 10 ਲੱਖ ਰੁਪਏ ਉੱਕਾ ਪੁੱਕਾ ਲੈ ਲੈ, ਬਸ ਮੇਰੇ ਕੰਮ 'ਚ ਅੜਿੱਕਾ ਨਾ ਲਾਵੇ, ਮੈਂ ਸਾਰੇ ਉਹਦੇ ਮਸਲੇ ਨਿਬੇੜ ਦਿੰਦਾ। ਮੈਨੂੰ ਪਤਾ ਹੈ ਪਰਚੇ ਨਕਲੀ ਨੁਕਲੀ ਹੁੰਦੇ ਆ ਜ਼ਿਆਦਾਤਰ, ਉਹ ਸਾਰੇ ਅਸੀਂ ਆਪਣੀ ਹੈਗੀ ਸੈਟਿੰਗ ਆਪਾਂ ਕਰਵਾ ਦਾਂਗੇ। ਮੈਥੋਂ 10 ਲੱਖ ਰੁਪਏ ਲੈ ਲੈ ਭਾਨਾ, ਮੇਰੇ ਕੰਮ 'ਚ ਅੜਿੱਕਾ ਨਾ ਲਾਵੇ, ਮੈਂ ਜਿੰਨੀਆਂ ਮਰਜ਼ੀ ਠੱਗੀਆਂ ਮਾਰਾਂ, ਸਾਲ ਦਾ 10 ਲੱਖ ਦੇ ਦਿਆ ਕਰੂੰ ਉੱਕਾ ਪੁੱਕਾ ਹੀ ਉਹਨੂੰ। ਮੈਂ ਕਰੋੜ ਦੀ ਠੱਗੀ ਮਾਰਾਂ, ਮੈਂ 10 ਕਰੋੜ ਦੀ ਮਾਰਾਂ, ਮੈਂ ਬੋਲੇ ਨਾ, ਬਸ ਮੈਨੂੰ ਤੇ ਮੇਰੇ ਸਟਾਫ ਨੂੰ ਨਾ ਬੋਲੇ।
ਲਓ ਵੀ ਦੋਸਤੋ, ਤੁਸੀਂ ਦੇਖਿਆ, ਹਜੇ ਵੀ ਇਹ ਚਾਟ ਪਾਉਣੋਂ ਨਹੀਂ ਹਟਦੇ, ਇਹ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਤੇ ਹੁਣ ਫੈਸਲਾ ਤੁਸੀਂ ਕਰਨਾ ਕਿ ਤੁਸੀਂ ਕਿਹੜੇ ਬੰਦੇ ਨੂੰ ਸਪੋਰਟ ਕਰਨੀ ਆ, ਸਹੀ ਕੌਣ ਆ ਤੇ ਗਲਤ ਕੌਣ ਆ। ਸਾਡੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਸਾਡੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਾਡੇ ਨੂੰ ਫੋਲੋ ਕਰੋ।